ਲਓ ਵੀ ਮਿੱਤਰੋ, ਗਰਮੀਆਂ ਦੇ ਵਿੱਚ ਲੂੰ ਤੋਂ ਬਚਣ ਵਾਸਤੇ ਤੇ ਗਰਮੀ ਤੋਂ ਬਚਣ ਵਾਸਤੇ ਅੱਜ ਆਪਾਂ ਇੱਕ ਨੁਕਤਾ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਇਹਦੇ ਵਿੱਚ ਆਪਾਂ ਕੀ ਲੈਣਾ ਵਾ? ਪਾਣੀ ਲੈ ਲੈਣਾ ਤੁਸੀਂ ਦੋ ਕੁ ਗਲਾਸ, ਤੇ ਇਹ ਹੈਗਾ ਵਾ ਆਪਣਾ ਜੌਂ ਦਾ ਸੱਤੂ। ਜੌਂ ਦਾ ਸੱਤੂ ਪੀਸਿਆ ਹੋਇਆ, ਇਹ ਆਪਾਂ ਦੋ ਚਮਚੇ ਇਹਦੇ ਵਿੱਚ ਪਾ ਲੈਣੇ ਆ। ਲਓ ਜੀ, ਦੋ ਚਮਚੇ ਆਪਾਂ ਭਰ ਕੇ ਇਹਦੇ ਵਿੱਚ ਪਾ ਲਏ। ਤੇ ਇਹ ਹੈਗਾ ਆਪਣੇ ਕੋਲੇ ਛੋਲਿਆਂ ਦਾ ਸੱਤੂ, ਇਹ ਵੀ ਆਪਾਂ ਦੋ ਚਮਚੇ ਇਹਦੇ ਵਿੱਚ ਪਾ ਲਏ ਭਰ ਕੇ। ਲਓ ਜੀ, ਦੂਜਾ ਚਮਚਾ ਵੀ ਪਾਤਾ ਆਪਾਂ। ਦੋ ਚਮਚੇ ਪਾ ਲਏ ਆ ਆਪਾਂ ਇਹਦੇ ਵਿੱਚ ਜੌਂ ਦੇ ਸੱਤੂ ਦੇ, ਤੇ ਦੋ ਚਮਚੇ ਪਾ ਲਏ ਆ ਆਪਾਂ ਇਹਦੇ ਵਿੱਚ ਛੋਲਿਆਂ ਦੇ ਸੱਤੂ ਦੇ। ਤੇ ਹੁਣ ਆਪਾਂ ਇਹਦੇ ਵਿੱਚ ਹੋਰ ਕੀ ਪਾਉਣਾ ਵਾ? ਥੋੜ੍ਹੀ ਜਿਹੀ ਸ਼ੱਕਰ ਲੈ ਕੇ, ਜਾਂ ਤੁਸੀਂ ਖੰਡ ਵੀ ਲੈ ਸਕਦੇ ਹੋ ਆਪਦੇ ਸਵਾਦ ਦੇ ਹਿਸਾਬ ਨਾਲ। ਜੇ ਸ਼ੱਕਰ ਲੈ ਲਓਗੇ ਤਾਂ ਬਹੁਤ ਵਧੀਆ ਗੱਲ ਆ। ਤੇ ਸ਼ੱਕਰ ਦੇ ਤੁਸੀਂ ਆਪਦੇ ਸਵਾਦ ਦੇ ਨਾਲ, ਸਵਾਦ ਮੁਤਾਬਕ ਤੁਸੀਂ ਦੋ ਚਮਚੇ ਜਾਂ ਤਿੰਨ ਚਮਚੇ ਇਹ ਪਾਣੀ ਦੇ ਵਿੱਚ ਘੋਲ ਕੇ ਰੱਖ ਕੇ ਵਿੱਚ ਪਾ ਲੈਣੇ ਆ ਇਹ ਵੀ ਇਹਦੇ। ਲਓ ਜੀ, ਆਪਾਂ ਇਹ ਸ਼ੱਕਰ ਵੀ ਵਿੱਚ ਪਾਤੀ ਹੈ ਇਹਦੇ ਘੋਲ ਕੇ ਜਿਹੜੀ ਪਾਈ ਵੀ ਸੀ ਆਪਣੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਉਣਾ ਪੁਦੀਨਾ। ਇਹ ਪੁਦੀਨਾ ਆਪਣੇ ਕੋਲੇ ਥੋੜ੍ਹਾ ਜਿਹਾ ਕੁੱਟਿਆ ਹੋਇਆ ਹੈਗਾ, ਚਟਨੀ ਰੂਪ ਹੀ ਕਰ ਲਿਆ ਆਪਾਂ ਇਹ। ਤੇ ਇਹ ਵੀ ਆਪਾਂ ਅੱਧਾ ਕੁ ਚਮਚਾ ਜਿਹੜਾ ਪੁਦੀਨਾ ਇਹਦੇ ਵਿੱਚ ਪਾਵਾਂਗੇ। ਲਓ ਜੀ, ਪੁਦੀਨਾ ਪਾ ਲਿਆ ਆਪਾਂ ਇਹਦੇ ਵਿੱਚ ਹੀ। ਤੇ ਆਪਣੇ ਕੋਲ ਨਿੰਬੂ ਆ ਜੀ, ਹੋਰ ਦੋ ਨਿੰਬੂ ਆ ਆਪਣੇ ਕੋਲੇ, ਤੇ ਇਹ ਵੀ ਆਪਾਂ ਕੱਟ ਕੇ ਤੇ ਇਹਦੇ ਵਿੱਚ ਨਿਚੋੜ ਲੈਣੇ ਆ ਜੀ। ਦੋ ਨਿੰਬੂ ਨਿਚੋੜ ਲੈਣੇ ਆ ਆਪਾਂ ਇਹਦੇ ਵਿੱਚ। ਆਹ ਲਓ, ਦੋ ਨਿੰਬੂ ਨਿਚੋੜਤੇ ਆਪਾਂ ਇਹਦੇ ਵਿੱਚ, ਤੇ ਪੂਰਾ ਵਧੀਆ ਜਾਇਕੇਦਾਰ ਬਣ ਗਿਆ ਪਾਣੀ ਇਹ। ਤੇ ਤੁਸੀਂ ਇਹਨੂੰ ਦਿਨ ਦੇ ਵਿੱਚ ਦੋ ਵਾਰੀ ਪੀ ਸਕਦੇ ਹੋ। ਸਵੇਰੇ ਪੀ ਲਓ ਇੱਕ ਵਾਰੀ ਤਾਂ ਨੌ ਦਸ ਵਜੇ, ਤੇ ਇੱਕ ਵਾਰੀ ਪੀਓ ਸ਼ਾਮ ਨੂੰ। ਜੇ ਸਵੇਰੇ ਖਾਲੀ ਪੇਟ ਵੀ ਪੀ ਲਓਗੇ ਤਾਂ ਵੀ ਇਹਦਾ ਕੋਈ ਨੁਕਸਾਨ ਨਹੀਂ, ਫਾਇਦਾ ਹੀ ਫਾਇਦਾ ਵਾ। ਤੇ ਬਹੁਤ ਵਧੀਆ ਸਵਾਦ ਵੀ ਬਣਦਾ ਵਾ ਤੇ ਸਰੀਰ ਨੂੰ ਠੰਡਕ ਵੀ ਦਿੰਦਾ ਆ ਇਹ। ਤੇ ਗਰਮੀਆਂ ਤੋਂ ਬਚਣ ਵਾਸਤੇ ਸਾਰਿਆਂ ਨਾਲੋਂ ਵਧੀਆ ਫਾਇਦੇਮੰਦ ਚੀਜ਼ ਆ ਇਹ। ਐਵੇਂ ਤੁਸੀਂ ਕੋਲਡ ਡਰਿੰਕ ਕੋਲਡ ਡਰਿੰਕ ਪੀਣ ਨਾਲੋਂ ਵਧੀਆ ਵਾ ਆਹ, ਤੁਸੀਂ ਆਹ ਚੀਜ਼ ਬਣਾ ਕੇ ਪੀਓ। ਤੇ ਇਹਨੂੰ ਤੁਸੀਂ ਰਾਤ ਨੂੰ ਭਿਉਂ ਕੇ ਵੀ ਰੱਖ ਸਕਦੇ ਹੋ, ਦੋ ਦੋ ਚਮਚੇ ਪਾਣੀ 'ਚ ਪਾ ਕੇ, ਤੇ ਸਵੇਰੇ ਵੀ ਬਣਾ ਸਕਦੇ ਹੋ। ਜੇ ਦੋ ਤਿੰਨ ਘੰਟੇ ਇਹ ਭਿੱਜ ਜੇ ਤਾਂ ਹੋਰ ਵੀ ਫਾਇਦੇਮੰਦ ਹੋ ਜਾਊਗਾ ਇਹ। ਤੇ ਸੋ ਬਣਾ ਕੇ ਇਸ ਨੂੰ ਜ਼ਰੂਰ ਪੀਓ, ਆਪ ਵੀ ਪੀਓ ਤੇ ਆਪਣੇ ਬੱਚਿਆਂ ਨੂੰ ਵੀ ਪਿਆਓ।